ਉਹ ਸਮਾਂ ਹੁੰਦਾ ਸੀ ਵੀ ਲੋਕ ਇਕੱਠੇ ਹੋ ਜਾਂਦੇ ਤਾਂ ਉੱਥੇ ਆ ਕੇ ਬਾਜੀ ਵੇਖਦੇ।
ਮੈਂ 1985 ਦੇ ਵਿੱਚ ਬਾਜੀ ਸ਼ੁਰੂ ਕੀਤੀ ਸੀ। ਜਦੋਂ ਅਸੀਂ ਢੋਲ ਇੱਕ ਦਿਨ ਪਹਿਲਾਂ ਵਜਾਉਂਦੇ, ਪਿੰਡ ਦੇ ਵਿੱਚ ਛਾਲਾਂ ਲਾਉਂਦੇ, ਤਾਂ ਲੋਕ ਜਿਹੜੇ ਹੈ ਅਖਾੜੇ ਦੇ ਗਰਾਊਂਡ ਦੇ ਵਿੱਚ ਬਾਜੀ ਦੇ ਮੈਦਾਨ ਤੇ ਪਹੁੰਚ ਜਾਂਦੇ ਸੀਗੇ।
ਬਾਜੀ ਪਾ ਕੇ ਹਟਦੇ ਤਾਂ ਲੋਕਾਂ ਨੇ ਕਿਸੇ ਨੇ 10 ਕਿਲੋ, ਕਿਸੇ ਨੇ 20 ਕਿਲੋ, ਕਿਸੇ ਨੇ 5 ਕਿਲੋ ਲਿਆ ਕੇ ਕਣਕ ਦੇ ਜਾਣੀ।
ਬੱਚਿਆਂ ਨੂੰ ਪਹਿਲਾਂ ਲੋਕ ਸਾਨੂੰ ਘਿਓ ਵੀ ਦਿੰਦੇ ਸੀ, ਦੁੱਧ ਵੀ ਪਿਆਉਂਦੇ ਸੀਗੇ, ਪਰ ਹੁਣ ਤਾਂ ਆਪਦੇ ਬੱਚਿਆਂ ਨੂੰ ਦੁੱਧ ਘਿਓ ਨਹੀਂ ਜੁੜਦਾ। ਪਹਿਲਾਂ ਵੀ ਟਰਾਲੀਆਂ ਕਣਕ ਦੀਆਂ ਹੋ ਜਾਂਦੀਆਂ ਸੀ, ਪਹਿਲਾਂ ਵੀ ਲੱਖਾਂ ਰੁਪਏ ਹੁੰਦੇ ਸੀ। ਸਾਨੂੰ ਸ਼ਾਂਪਾਂ ਨਾਲ ਸਨਮਾਨਿਤ ਕੀਤਾ ਜਾਂਦਾ।
ਤੁਹਾਡੀ ਗੱਲ ਦੇ ਉੱਤੇ ਵੀ ਨਿਸ਼ਾਨ ਪਿਆ ਹੋਇਆ, ਤੁਸੀਂ ਸਰੀਆ ਮੋੜਦੇ ਹੋ।
ਆਪਣੇ ਕੋਈ ਬਲਦ ਦੇ ਰੇੜੇ ਵਾਲੇ ਦੇ ਕੰਨਾ ਪੈ ਜਾਂਦਾ, ਇਸ ਤਰ੍ਹਾਂ ਇਹ ਕੰਨਾ ਪਾਉਣਾ ਪੈਂਦਾ ਪਹਿਲਾਂ ਮਿਹਨਤ ਕਰਕੇ, ਤੇ ਫਿਰ ਇਹ ਸਰੀਆ ਮੁੜਦਾ।
ਤੁਸੀਂ ਛਾਲ ਮਾਰਦੇ ਹੋ ਨਾ ਉੱਪਰ ਉੱਚੀ ਉੱਚੀ ਉੱਠ ਕੇ, ਤਾਂ ਮੈਂ ਇੱਕ ਵਾਰੀ ਤਾਂ ਬੰਦੇ ਦੇ ਸਾਹ ਰੁਕ ਜਾਂਦੇ ਆ ਵੀ ਤਾਂ ਹਾਂ ਇੰਨੀ ਉੱਚੀ ਉਹ ਬੰਦਾ ਮੁੜ ਕੇ ਫਿਰ ਥੱਲੇ ਆਊਗਾ।
ਇਹ ਨਹੀਂ ਪਤਾ ਵੀ ਮੰਜੇ 'ਚ ਉਲਝ ਜਾਈਏ, ਉਲਝ ਕੇ ਡਿੱਗ ਕੇ ਥੱਲੇ ਡਿੱਗੀਏ, ਸੱਟ ਵੱਜੇ।
ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਵੇਖਦਾ? ਅਕਸਰ ਪੰਜਾਬ ਦੇ ਵਿੱਚ ਇਹ ਗੱਲ ਪ੍ਰਚਲਿਤ ਸੀ। ਮੇਲਿਆਂ ਦੇ ਵਿੱਚ ਜਾਂਦੇ ਤਾਂ ਢੋਲ ਤੇ ਡਗਾ ਲੱਗਦਾ ਤਾਂ ਸਾਰਿਆਂ ਦਾ ਧਿਆਨ ਇੱਕ ਪਾਸੇ ਹੋ ਜਾਂਦਾ ਵੀ ਹੁਣ ਬਾਜੀਗਰ ਬਾਜੀ ਪਾਉਣ ਲੱਗੇ ਆ, ਉਹ ਜ਼ਰੂਰ ਵੇਖਣੀ ਆ। ਕਹਿੰਦੇ ਜਦੋਂ ਬਾਜੀ ਪੈਂਦੀ ਸੀ ਤਾਂ ਹਰ ਇੱਕ ਇਨਸਾਨ ਬੜੀ ਧਿਆਨ ਦੇ ਨਾਲ, ਬੜੀ ਨਿਗਾਹ ਦੇ ਨਾਲ ਉਹ ਬਾਜੀ ਨੂੰ ਵੇਖਦਾ ਸੀ, ਕਿਉਂਕਿ ਨੌਜਵਾਨ ਜਦੋਂ ਬਾਜੀ ਪਾਉਂਦੇ ਸੀ ਨਾ ਤਾਂ ਉਦੋਂ ਸਾਹ ਰੁਕ ਜਾਂਦੇ ਸੀ। ਤਾਂ ਅੱਜ ਉਹੀ ਸਾਰੀ ਕਲਾ ਜਿਹੜੀ ਹੈ, ਇੱਕ ਵਾਰ ਤੁਹਾਨੂੰ ਕਲਾ ਦਿਖਾਉਨੇ ਆ ਤਾਂ ਉਸ ਤੋਂ ਬਾਅਦ ਅਗਲੀ ਗੱਲਬਾਤ ਸ਼ੁਰੂਆਤ ਕਰਦੇ ਆ। ਤਾਂ ਇੱਕ ਵਾਰ ਤੁਸੀਂ ਛੋਟਾ ਜਿਹਾ ਨਮੂਨਾ ਵੇਖੋ, ਇਹ ਦੇਖਣ ਤੋਂ ਬਾਅਦ ਅਗਲੀ ਗੱਲਬਾਤ ਦੀ ਸ਼ੁਰੂਆਤ ਕਰਦੇ ਆ।
ਉਹ ਨਹੀਂ ਰੀਸਾਂ ਭਲਵਾਨਾਂ ਦੀਆਂ।
ਢੋਲ ਦੇ ਡਗੇ ਤੇ ਪੈਂਦੀ ਬਾਜੀ ਜ਼ਰੂਰ ਵੇਖੀ ਹੈ। ਤਾਂ ਗੱਲਬਾਤ ਕਰਦੇ ਆ, ਸਾਡੇ ਨਾਲ ਬਾਈ ਜੀ ਹੁਣੇ ਮੌਜੂਦ ਹੈ। ਕਹਿੰਦੇ ਹੁਣ ਸਾਹ ਜਿਹਾ ਚੜਿਆ ਹੋਇਆ। ਬਾਈ ਜੀ, ਸਾਹ ਨਾਲ ਸਾਹ ਰਲ ਗਿਆ ਕਿ ਚੜ੍ਹੇ ਹੀ ਹੈ ਹਜੇ?
ਬਿਲਕੁਲ ਜੀ, ਜਦੋਂ ਕੋਈ ਕਿਸੇ ਚੀਜ਼ ਤੇ ਜ਼ੋਰ ਲੱਗਦਾ ਜਾਂ ਇੰਜਣ ਦਾ ਵੀ ਜ਼ੋਰ ਲੱਗਦਾ ਤੇ ਉਹਦਾ ਧੂੰਆਂ ਨਿਕਲਦਾ ਹੀ ਹੁੰਦਾ, ਤੇ ਪਰ ਫਿਰ ਵੀ ਹੁਣ ਠੀਕ ਹੈ।
ਬਿਲਕੁਲ ਬਾਈ, ਮੈਂ ਦੇਖਿਆ ਵੀ ਕਈ ਕਈ ਫੁੱਟ ਉੱਚੇ ਹੋ ਕੇ ਉੱਤੋਂ ਦੀ ਛਾਲ ਮਾਰਨੀ, ਤਾਂ ਕਿਸ ਤਰ੍ਹਾਂ ਚੱਲ ਰਿਹਾ? ਕਿਉਂਕਿ ਅੱਜ ਦੀ ਗੱਲ ਕਰੀਏ ਤਾਂ ਅੱਜ ਲੋਕਾਂ ਨੂੰ ਬੁਲਾਉਣਾ ਪੈਂਦਾ ਤੇ ਪਹਿਲਾਂ ਲੋਕ ਆਪ ਆਉਂਦੇ ਸੀ।
ਬਿਲਕੁਲ ਜੀ, ਹੁਣ ਸਮਾਂ ਹੀ ਐਸਾ ਬਦਲ ਗਿਆ ਕਿ ਹਰੇਕ ਦੇ ਬਾਜੀ ਆ ਜਿਹੜੀ ਉਹ ਜੇਬ 'ਚ ਹੈ, ਮੋਬਾਈਲ ਦੇ ਵਿੱਚ ਬਾਜੀ ਬੰਦਾ ਘਰੇ ਬੈਠਾ ਦੇਖੀ ਜਾਂਦਾ ਜਾਂ ਹੋਰ ਖੇਡਾਂ ਦੇਖੀ ਜਾਂਦਾ, ਹੋਰ ਪ੍ਰੋਗਰਾਮ ਦੇਖੀ ਜਾਂਦਾ। ਇਸ ਕਰਕੇ ਸਾਨੂੰ ਲੋਕਾਂ ਨੂੰ ਮਿੰਨਤਾਂ ਕਰਕੇ ਬਾਜੀ ਦੇਖਣ ਵਾਸਤੇ ਲਿਆਉਣਾ ਪੈਂਦਾ।
ਬਈ ਪਹਿਲਾਂ ਹੁੰਦਾ ਸੀ ਜਦੋਂ ਤੁਸੀਂ ਸ਼ੁਰੂਆਤ ਕੀਤੀ ਇਸ ਕੰਮ ਦੀ, ਕਹਿੰਦੇ ਪਿੰਡ ਦੇ ਵਿੱਚ ਸੱਥ ਦੇ ਵਿੱਚ ਢੋਲ ਦਾ ਡਗਾ ਲੱਗ ਜਾਣਾ ਜਾਂ ਫਿਰ ਪਿੰਡ ਦੇ ਉੱਤੋਂ ਦੀ ਇੱਕ ਗੇੜਾ ਦੇਣਾ, ਕਹਿੰਦੇ ਸੀ ਪਿੰਡ ਦੇ ਉੱਪਰੋਂ ਦੀ ਫੇਰਦੇ ਹੁੰਦੇ ਸੀ ਤੇ ਢੋਲ। ਉਹ ਸਮਾਂ ਹੁੰਦਾ ਸੀ ਵੀ ਲੋਕ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਇਕੱਠੇ ਹੋ ਜਾਂਦੇ ਤਾਂ ਉੱਥੇ ਆ ਕੇ ਬਾਜੀ ਵੇਖਦੇ। ਤਾਂ ਹੁਣ ਤੇ ਉਦੋਂ ਦੇ ਵਿੱਚ ਕਿੰਨਾ ਕੁ ਫਰਕ ਪੈ ਗਿਆ ਲੱਗਦਾ?
ਮੈਂ 1985 ਦੇ ਵਿੱਚ ਬਾਜੀ ਸ਼ੁਰੂ ਕੀਤੀ ਸੀ। ਉਦੋਂ ਮਨੋਰੰਜਨ ਦਾ ਹੋਰ ਕੋਈ ਸਾਧਨ ਨਹੀਂ ਸੀ ਹੁੰਦਾ, ਤੇ ਉਦੋਂ ਇੱਕ ਜਦੋਂ ਅਸੀਂ ਢੋਲ ਇੱਕ ਦਿਨ ਪਹਿਲਾਂ ਵਜਾਉਂਦੇ, ਪਿੰਡ ਦੇ ਵਿੱਚ ਛਾਲਾਂ ਲਾਉਂਦੇ, ਤਾਂ ਲੋਕ ਜਿਹੜੇ ਹੈ ਜਿਵੇਂ ਸਾਰਾ ਕੱਖ ਪੱਠਾ ਪਹਿਲਾਂ ਸਾਰੇ ਕੰਮ ਧੰਦੇ ਨਿਬੇੜ ਕੇ ਜਿਹੜਾ ਟਾਈਮ ਦਿੱਤਾ ਹੁੰਦਾ ਸੀ ਸ਼ਾਮ ਦਾ, ਉਸ ਟਾਈਮ ਨੂੰ ਵਿਹਲੇ ਹੋ ਕੇ ਅਖਾੜੇ ਦੇ ਗਰਾਊਂਡ ਦੇ ਵਿੱਚ ਬਾਜੀ ਦੇ ਮੈਦਾਨ ਤੇ ਪਹੁੰਚ ਜਾਂਦੇ ਸੀਗੇ, ਤੇ ਪਰ ਹੁਣ ਉਹ ਗੱਲ ਨਹੀਂ ਹੈ।
ਬਈ ਚਾਅ ਬੜਾ ਹੁੰਦਾ ਸੀ ਲੋਕਾਂ ਦੇ ਵਿੱਚ, ਲੋਕ ਕਹਿੰਦੇ ਵੀ ਅੱਜ ਜਿਵੇਂ ਤੁਹਾਨੂੰ ਵੀ ਤੁਹਾਡੀ ਉਡੀਕ ਕਰਨੀ, ਪਹਿਲਾਂ ਆ ਕੇ ਤੁਹਾਡੇ ਸਾਰੇ ਪ੍ਰਬੰਧ ਕਰਨੇ, ਤੁਹਾਡੇ ਲਈ ਪਾਣੀ ਦਾ ਪ੍ਰਬੰਧ ਕਰਨਾ, ਤੁਹਾਡੇ ਲਈ ਬੈਠਣ ਦਾ ਪ੍ਰਬੰਧ ਕਰਨਾ, ਹਰ ਚੀਜ਼ ਤੁਹਾਡੇ ਲਈ ਪਹਿਲਾਂ ਪ੍ਰਬੰਧ ਹੁੰਦਾ ਸੀ ਵੀ ਬਾਜੀਗਰ ਵਾਲੇ ਵੀਰਾਂ ਨੇ ਆਉਣਾ, ਬਾਜੀ ਪਾਉਣ ਤਾਂ ਪ੍ਰਬੰਧ ਸਾਰੇ ਰੱਖੀਏ। ਮੈਨੂੰ ਲੱਗਦਾ ਹੁਣ ਬਹੁਤ ਉਸ ਚੀਜ਼ ਤੋਂ ਕਿਨਾਰਾ ਕਰ ਲਿਆ ਹੋਣਾ।
ਬਿਲਕੁਲ ਜੀ, ਹੁਣ ਤਾਂ ਬੱਚਿਆਂ ਨੂੰ, ਪਹਿਲਾਂ ਲੋਕ ਸਾਨੂੰ ਘਿਓ ਵੀ ਦਿੰਦੇ ਸੀ, ਦੁੱਧ ਵੀ ਪਿਆਉਂਦੇ ਸੀਗੇ, ਪਰ ਹੁਣ ਤਾਂ ਆਪਦੇ ਬੱਚਿਆਂ ਨੂੰ ਦੁੱਧ ਘਿਓ ਨਹੀਂ ਜੁੜਦਾ। ਹਰੇਕ ਜਿਹਦੇ ਘਰੇ ਪਹਿਲੀ ਗੱਲ ਤਾਂ ਪਸ਼ੂ ਹੀ ਹੈ ਨਹੀਂ, ਜੇ ਪਸ਼ੂ ਹੈਗਾ ਤਾਂ ਉਹ ਡੈਰੀਆਂ 'ਚ ਪਾ ਦਿੰਦੇ ਨੇ। ਇਸ ਕਰਕੇ ਬੱਚੇ ਵੀ ਜਿਹੜੇ ਆ ਹੋਰ ਫਾਸਟ ਫੂਡ ਵੱਲ ਧਿਆਨ ਦੇ ਰਹੇ ਨੇ, ਦੁੱਧ ਘਿਓ ਖੁਰਾਕ ਵੱਲ ਬਹੁਤ ਘੱਟ ਧਿਆਨ ਦੇ ਰਹੇ ਨੇ। ਇਸ ਕਰਕੇ ਜਦੋਂ ਆਪਦੇ ਬੱਚਿਆਂ ਨੂੰ ਨਹੀਂ ਮਿਲਦਾ ਫਿਰ ਸਾਨੂੰ ਤਾਂ ਮੁਸ਼ਕਿਲ ਹੀ ਹੈ ਨਾ।
ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਕਹਿੰਦੇ ਵੀ ਟਰਾਲੀ ਟਰਾਲੀ ਤਾਂ ਕਣਕ ਦੀ ਹੋ ਜਾਂਦੀ ਸੀ, ਕਹਿੰਦੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਹੁੰਦੇ ਸੀ ਵੀ ਜਦੋਂ ਤੁਸੀਂ ਬਾਜੀ ਪਾ ਕੇ ਹਟਦੇ ਤਾਂ ਲੋਕਾਂ ਨੇ ਕਿਸੇ ਨੇ 10 ਕਿਲੋ, ਕਿਸੇ ਨੇ 20 ਕਿਲੋ, ਕਿਸੇ ਨੇ 5 ਕਿਲੋ ਲਿਆ ਕੇ ਕਣਕ ਦੇ ਜਾਣੀ, ਤਾਂ ਕੱਪੜਾ ਲੀੜਾ ਵੀ ਦੇ ਕੇ ਜਾਣਾ।
ਕਿਸੇ ਚੀਜ਼ ਦਾ ਬੀਨਾਸ ਨਹੀਂ ਹੁੰਦਾ ਜੀ। ਪਹਿਲਾਂ ਵੀ ਟਰਾਲੀਆਂ ਕਣਕ ਦੀਆਂ ਹੋ ਜਾਂਦੀਆਂ ਸੀ, ਪਹਿਲਾਂ ਵੀ ਲੱਖਾਂ ਰੁਪਏ ਹੁੰਦੇ ਸੀ, ਹੁਣ ਵੀ ਹੁੰਦੇ ਆ। ਮੇਰਾ ਪਿੰਡ ਰਾਮਨਗਰ, ਹੁਣ ਵੀ ਸਾਨੂੰ ਸ਼ਾਂਪਾਂ ਨਾਲ ਸਨਮਾਨਿਤ ਕੀਤਾ ਜਾਂਦਾ, ਹੁਣ ਵੀ ਸਾਨੂੰ ਲੱਖਾਂ ਰੁਪਈਆਂ ਨਾਲ ਸਨਮਾਨਿਤ ਕੀਤਾ ਜਾਂਦਾ। ਤੇ ਬੁਰਜ ਹੈ, ਹੁਣ ਵੀ ਸਾਨੂੰ ਲੱਖਾਂ ਨਾਲ ਸਨਮਾਨਿਤ ਕੀਤਾ ਜਾਂਦਾ। ਉਲਕ ਹੈ, ਕੱਲੋ ਕੋਟਲੀ, ਮੌੜ, ਹੁਣ ਵੀ ਸਾਨੂੰ ਉਸੇ ਤਰ੍ਹਾਂ ਹੀ ਮਾਣ ਕੀਤਾ। ਇਸੇ ਕਰਕੇ ਅਸੀਂ ਬਾਜੀ ਹੈ ਜਿਹੜੀ ਸਾਂਭੀ ਰੱਖੀ ਆ ਇਹਨਾਂ ਪਿੰਡਾਂ ਦੇ ਆਸਰੇ।
ਨਵੇਂ ਨੌਜਵਾਨ ਬਾਈ ਕਿੰਨੇ ਕੁ ਆ ਰਹੇ ਆ ਇਹਦੇ ਵਿੱਚ? ਕਿਉਂਕਿ ਜਿਵੇਂ ਤੁਸੀਂ ਪੁਰਾਣੇ ਹੋ ਤਾਂ ਨਵੇਂ ਨੌਜਵਾਨ ਇਹਦੇ ਵਿੱਚ ਇੰਟਰਸਟ ਲੈ ਰਹੇ ਆ?
ਦੇਖੋ ਜੀ, 5 ਸਾਲ 10 ਸਾਲ ਦੇ ਬੱਚੇ ਨੂੰ ਸਿਖਾਉਣਾ ਪੈਂਦਾ, ਤੇ 10 ਸਾਲ ਦਾ ਜਦੋਂ ਬੱਚਾ ਤੋਂ ਲਾ ਕੇ 16 ਸਾਲ ਦਾ ਜਦੋਂ ਬੱਚਾ ਹੋ ਜਾਂਦਾ ਪੂਰਾ ਪਰਪੱਕ ਹੁੰਦਾ, ਪਰ ਇਹ ਨਹੀਂ ਹੈ ਵੀ ਉਹ ਚੰਗਾ ਖਿਡਾਰੀ ਬਣ ਜਾਊਗਾ। ਇਸ ਕਰਕੇ ਜਿਹੜੇ ਮਾਪੇ ਵੀ ਸਮਝਦੇ ਆ ਵੀ ਇਹਨੂੰ ਜੇ ਇੱਧਰਲੇ ਪਾਸੇ ਪਾਤਾ ਹੋ ਸਕਦਾ ਵੀ ਖਿਡਾਰੀ ਨਾ ਹੀ ਬਣੇ, ਫਿਰ ਨਾ ਇੱਧਰ ਦਾ ਰਹਿੰਦਾ ਨਾ ਉੱਧਰ ਦਾ ਰਹਿੰਦਾ। ਇਸ ਕਰਕੇ ਬੱਚੇ ਨੂੰ ਕੋਈ 10 ਪੜ੍ਹਾ ਕੇ ਕਿਸੇ ਕੰਮ ਤੇ ਸਿਖਾ ਦਈਏ ਤਾਂ ਕਿ ਉਹ ਦੁਕਾਨ ਪਾ ਸਕੇ, ਸਾਰੀ ਉਮਰ ਹੀ ਉਹ ਆਪਦਾ ਰੁਜ਼ਗਾਰ ਕਮਾ ਸਕੇ। ਜਿਹੜੀ ਬਾਜੀ ਹੈ 40-45 ਸਾਲਾਂ ਤੱਕ ਹੀ ਪੈਂਦੀ ਆ, ਮੁੜ ਕੇ ਤਾਂ ਧੱਕੇ ਹੀ ਪੈਂਦੇ ਆ।
ਬਈ ਜਿਵੇਂ ਹੁਣ ਤੁਹਾਡੀ ਗੱਲ ਦੇ ਉੱਤੇ ਵੀ ਨਿਸ਼ਾਨ ਪਿਆ ਹੋਇਆ, ਤੁਸੀਂ ਸਰੀਆ ਮੋੜਦੇ ਹੋ, ਮੈਂ ਦੇਖਿਆ, ਤਾਂ ਇਹ ਕਿੰਨਾ ਕੁ ਮਤਲਬ ਮੈਂ ਕਹਿੰਦਾ ਕਠਿਨਾਈ ਵਾਲੀ ਗੱਲ ਹੈ?
ਇਹ ਜੀ ਰਗਾਂ ਜਿਹੜੀਆਂ ਆਪਣੀਆਂ ਬੋਲਦੇ ਆ, ਇਹ ਤਾਂ ਬੜੀ ਸੂਖਮ ਚੀਜ਼ ਹੈ, ਬਹੁਤ ਸੂਖਮ ਚੀਜ਼ ਹੈ। ਪਰ ਇਹਦੇ ਵਿੱਚ ਨਾ ਸਾਡੀ ਜਿਹੜੀ ਪ੍ਰੈਕਟਿਸ ਹੀ ਇੰਨੀ ਹੈ ਕਿ ਅਸੀਂ ਜਿਵੇਂ ਆਪਣੇ ਕੋਈ ਬਲਦ ਦੇ ਰੇੜੇ ਵਾਲੇ ਦੇ ਕੰਨਾ ਪੈ ਜਾਂਦਾ, ਇਸ ਤਰ੍ਹਾਂ ਇਹ ਕੰਨਾ ਪਾਉਣਾ ਪੈਂਦਾ ਪਹਿਲਾਂ ਮਿਹਨਤ ਕਰਕੇ, ਤੇ ਫਿਰ ਇਹ ਸਰੀਆ ਮੁੜਦਾ।
ਬਈ ਮੈਂ ਇੱਕ ਚੀਜ਼ ਦੇਖੀ ਆ, ਮੈਂ ਕਿਹਾ ਵੀ ਜਦੋਂ ਤੁਸੀਂ ਛਾਲ ਮਾਰਦੇ ਹੋ ਨਾ ਉੱਪਰ ਉੱਚੀ ਉੱਚੀ ਉੱਠ ਕੇ, ਤਾਂ ਮੈਂ ਇੱਕ ਵਾਰੀ ਤਾਂ ਬੰਦੇ ਦੇ ਸਾਹ ਰੁਕ ਜਾਂਦੇ ਆ ਵੀ ਤਾਂ ਹਾਂ ਇੰਨੀ ਉੱਚੀ ਉਹ ਬੰਦਾ ਮੁੜ ਕੇ ਫਿਰ ਥੱਲੇ ਆਊਗਾ, ਤਾਂ ਉਹਦੀ ਪ੍ਰੈਕਟਿਸ ਕਿੰਨੀ ਕੁ ਰੈਗੂਲਰ ਵਾਹਵਾ ਕਰਨੀ ਪੈਂਦੀ ਹੈ?
ਸਾਹ ਦੇਖਣ ਵਾਲੇ ਨਹੀਂ ਰੁਕਦੇ ਜੀ, ਜਦੋਂ ਅਸੀਂ ਭੱਜਦੇ ਸਾਹ ਸਾਡਾ ਵੀ ਰੁਕਦਾ। ਜਿੰਨਾ ਚਿਰ ਥੱਲੇ ਨਹੀਂ ਪੱਟੇ ਤੇ ਪੈਰ ਪੂਰਾ ਪੂਰਾ ਮਾਰਨਾ ਪੈਂਦਾ, ਜਿੰਨਾ ਚਿਰ ਅਸੀਂ ਥੱਲੇ ਨਹੀਂ ਡਿੱਗਦੇ, ਇਹ ਨਹੀਂ ਪਤਾ ਵੀ ਮੰਜੇ 'ਚ ਉਲਝ ਜਾਈਏ, ਉਲਝ ਕੇ ਡਿੱਗ ਕੇ ਥੱਲੇ ਡਿੱਗੀਏ, ਸੱਟ ਵੱਜੇ, ਤੇ ਜਿੰਨਾ ਚਿਰ ਅਸੀਂ ਵੀ ਥੱਲੇ ਨਹੀਂ ਡਿੱਗਦੇ ਸਾਡਾ ਵੀ ਸਾਹ ਰੁਕਿਆ ਹੀ ਹੁੰਦਾ ਹੈ।
ਬਜ਼ੁਰਗਾਂ ਦਾ ਜਿਵੇਂ ਪਹਿਲਾਂ ਬਜ਼ੁਰਗ ਬਹੁਤ ਮਾਨ ਸਨਮਾਨ ਕਰਦੇ ਸੀਗੇ, ਤਾਂ ਹੁਣ ਵੀ ਕਿਤੇ ਨਾ ਕਿਤੇ ਇੰਟਰਸਟ ਲੈਂਦੇ ਆ, ਇੱਧਰ ਬਜ਼ੁਰਗ ਤੁਹਾਨੂੰ ਬੁਲਾਉਂਦੇ ਆ?
ਬਿਲਕੁਲ ਜੀ ਬਿਲਕੁਲ। ਆਪਣੇ ਆਪਣੇ ਮਾਲਵੇ ਦੇ ਵਿੱਚ ਕੁਛ ਹੀ ਪਿੰਡ, ਜਿਵੇਂ ਪਹਿਲਾਂ ਨਾਂ ਲਿਆ ਹੋਇਆ ਰਾਮਨਗਰ, ਬੁਰਜ, ਮਾਨਸਾ, ਕੱਲੂ ਕੋਟਲੀ ਤੇ ਆਪਣੇ ਉਲਕ ਹੋਰ ਮੌੜ ਜਿਹੜੇ ਆ, ਇਹ ਸਾਨੂੰ ਮਾਨ ਹਜੇ ਵੀ ਬੁਲਾ ਕੇ ਮਾਨ ਕਰਦੇ। ਪਰ ਮਾਲਵੇ ਦੇ ਵਿੱਚ ਨਾਲੋਂ ਦੁਆਬੇ ਦੇ ਵਿੱਚ ਦੁਆਬੇ ਦੇ ਵਿੱਚ ਜ਼ਿਆਦਾ ਛਿੰਝਾਂ ਪੈਂਦੀਆਂ ਨੇ, ਜ਼ਿਆਦਾ ਬਾਜ਼ੀਆਂ ਪੈਂਦੀਆਂ ਨੇ, ਜਿੱਥੇ ਬੜਾ 3 ਸਾਲਾਂ ਬਾਅਦ ਜ਼ਰੂਰੀ, ਜਿਵੇਂ ਬਾਜੀ ਹੋਰ ਕੋਈ ਪ੍ਰੋਗਰਾਮ ਜ਼ਰੂਰੀ ਹੁੰਦੇ ਆ, ਇਸ ਤਰ੍ਹਾਂ ਬਾਜੀ ਵੀ ਜ਼ਰੂਰੀ ਕੀਤੀ ਹੋਈ ਆ ਇਹਨਾਂ ਨੇ। ਸਾਨੂੰ ਵੀ ਉੱਧਰ ਲੋਕ ਬੁਲਾਉਂਦੇ ਨੇ, ਅਸੀਂ ਉੱਧਰ ਜਾਂਦੇ ਹਾਂ, ਤੇ ਪਰ ਇੱਧਰ ਮਾਲਵੇ 'ਚ ਘੱਟਾ ਹੋ ਗਿਆ।
ਖੁਰਾਕ ਦਾ ਧਿਆਨ ਕਿੰਨਾ ਕੁ ਰੱਖਣਾ ਪੈਂਦਾ ਬਾਈ? ਕਿਉਂਕਿ ਕਹਿੰਦੇ ਵੀ ਇਹ ਇਸ ਚੀਜ਼ 'ਚ ਮੈਂ ਸੁਣੀ ਹੈ ਇਹ ਗੱਲ, ਕਹਿੰਦੇ ਵੀ ਖੁਰਾਕ ਦਾ ਕੱਲੀ ਕੱਲੀ ਦਾ ਧਿਆਨ ਰੱਖਣਾ ਪੈਂਦਾ, ਜੇ ਥੋੜੀ ਜਿਹੀ ਉਨੀ ਇੱਕੀ ਹੋ ਗਈ ਤਾਂ ਕੰਮ ਵਿਗੜ ਜਾਂਦਾ ਹੈ।
ਦੇਖੋ ਜੀ, ਜਦੋਂ ਸਾਨੂੰ ਖਿਡਾਰੀ ਬਣਾਇਆ ਗਿਆ ਸੀ, ਸਾਡਾ ਉਸਤਾਦ ਤਾਇਆ ਜੀ ਸਰਦਾਰ ਕਰਨੈਲ ਸਿੰਘ, ਮੈਨੂੰ ਬੱਚਾ ਹੁੰਦਾ ਸੀ 10 ਸਾਲ ਦਾ, 1 ਘੰਟਾ ਉਠਾਉਣ ਤੇ ਹੀ ਲਾ ਦਿੰਦੇ ਸੀ। ਸਵੇਰ 3 ਵਜੇ ਤੋਂ ਉਠਾਉਣ ਲਾਉਂਦੇ, ਮੈਂ 4 ਵਜੇ ਉੱਠਦਾ, ਫਿਰ ਅੱਖਾਂ ਉਘਾੜ ਕੇ, ਫਿਰ ਜਦੋਂ ਮੈਂ ਮਿਹਨਤ ਕਰਾਉਂਦੇ ਸਾਨੂੰ ਟਿੱਬਿਆਂ ਤੇ ਲੈ ਜਾ ਕੇ, ਫਿਰ ਮੈਂ 7 ਵਜੇ ਜਦੋਂ ਵਾਪਸ ਆਉਂਦੇ, ਸਾਡੇ ਮਾਤਾ ਜੀ, ਸਾਡੇ ਭੈਣ ਜੀ ਨੇ ਬਦਾਮ ਰਗੜ ਕੇ ਕੁੰਡੇ ਥੱਲੇ ਰੱਖੇ ਪਏ ਹੁੰਦੇ ਸੀ, ਉਹ ਮੈਂ ਪੀਂਦਾ। ਫਿਰ ਮੈਂ ਸੌਂ ਜਾਂਦਾ। 11 ਵਜੇ ਰੋਟੀ ਚੂਰੀ ਖਾਂਦੇ ਤੇ ਫਿਰ ਸੌਂ ਜਾਣਾ। ਫਿਰ ਆਥਣੇ 4 ਵਜੇ ਫਿਰ ਘਿਓ ਖਾਣਾ, ਦੁੱਧ ਪੀਣਾ। ਇਸ ਤਰ੍ਹਾਂ ਨਾ ਇਹ ਜਿਹੜਾ ਸਟੈਪ ਬਾਈ ਸਟੈਪ ਖੁਰਾਕ ਖਾਣੀ ਪੈਂਦੀ ਹੈ, ਸ਼ਡਿਊਲ ਨਾਲ ਖੁਰਾਕ ਖਾਣੀ ਪੈਂਦੀ ਹੈ।
ਚਾਅ ਕਿੰਨਾ ਕੁ ਚੜ੍ਹਦਾ ਬਾਈ ਹੁਣ ਜਦੋਂ ਲੋਕ ਤਾੜੀਆਂ ਮਾਰਦੇ ਆ? ਕਿਉਂਕਿ ਮੈਂ ਦੇਖਿਆ ਛੋਟੇ ਛੋਟੇ ਬੱਚੇ ਤੁਹਾਡੀ ਵੀਡੀਓ ਬਣਾ ਰਹੇ ਸੀਗੇ, ਤਾਂ ਕਿਉਂਕਿ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਅਸਲ ਦੇ ਵਿੱਚ ਬਾਜੀ ਹੈ ਕੀ ਹੈ।
ਬੱਚਿਆਂ ਦੇ ਜਦੋਂ ਕੋਈ ਚੀਜ਼ ਸਾਹਮਣੇ ਨਹੀਂ ਆਉਣੀ ਤੇ ਪਤਾ ਨਹੀਂ ਲੱਗਣਾ। ਅਸੀਂ ਧੰਨਵਾਦ ਕਰਦੇ ਹਾਂ ਮਾਲਵਾ ਹੈਰੀਟੇਜ ਫਾਊਂਡੇਸ਼ਨ ਦੇ, ਜਿਨ੍ਹਾਂ ਨੇ ਇਹ ਉਪਰਾਲਾ ਕਰ ਰਹੇ ਨੇ ਵੀ ਬੱਚਿਆਂ ਨੂੰ ਪੁਰਾਣੀਆਂ ਚੀਜ਼ਾਂ ਸਾਹਮਣੇ ਆਉਣ ਤੇ ਇਹ ਦੇਖ ਰਹੇ ਨੇ ਤੇ ਬੱਚੇ ਖੁਸ਼ ਹੋ ਰਹੇ ਨੇ। ਬੱਚਿਆਂ ਦੇ ਜਦੋਂ ਬੱਚੇ ਖੁਸ਼ ਹੁੰਦੇ ਨੇ, ਲੋਕ ਖੁਸ਼ ਹੁੰਦੇ ਨੇ, ਅਸੀਂ ਵੀ ਖੁਸ਼ ਹੁੰਦੇ ਹਾਂ, ਸਾਨੂੰ ਹੌਸਲਾ ਮਿਲਦਾ ਵੀ ਸਾਨੂੰ ਬਾਜੀ ਨੂੰ ਕੋਈ ਦੇਖ ਰਿਹਾ।
ਮੈਂ ਕਿਹਾ ਜਦੋਂ ਤੁਸੀਂ ਕੜੇ 'ਚ ਟੱਪ ਰਹੇ ਸੀ ਤਾਂ ਤੁਸੀਂ ਕਹਿੰਦੇ ਸੀ ਪੰਗਾ ਜਿਹਾ ਲੈ ਲਿਆ, ਤਾਂ ਉਦੋਂ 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 ਗੱਲਾਂ ਚੇਤੇ ਆਉਂਦੀਆਂ ਵੀ ਯਾਰ ਜੇ ਫਸ ਗਏ ਵਿੱਚੋਂ, ਕਿਉਂਕਿ ਦਿਨੋਂ ਦਿਨ ਰੋਜ਼ ਸਿਹਤ ਤਾਂ ਬਦਲਦੀ ਰਹਿੰਦੀ ਹੈ।
ਉਹਦੇ ਵਿੱਚ ਇਹ ਹੈ ਜੀ, ਨਾਲ ਨਾਲ ਅਸੀਂ ਕਮੈਂਟ ਦੇ ਵਿੱਚ ਨਾ ਆਰਥਿਕਤਾ ਜ਼ਾਹਰ ਕੀਤੀ ਜਾਂਦੀ ਹੈ ਵੀ ਜੇ ਮਤਲਬ ਜੇ ਪੈਸੇ ਚਾਰ ਆਉਣਗੇ ਤਾਂ ਅਸੀਂ ਖੁਰਾਕ ਖਾਵਾਂਗੇ, ਉਹਦੇ ਬੱਚੇ ਪਾਲਾਂਗੇ।
ਬਿਲਕੁਲ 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 ਬਿਲਕੁਲ
ਗੱਲ ਤਾਂ ਵਿੱਚੋਂ ਨਿਬੜ ਕੇ ਤਾਂ ਇੱਥੇ ਸਾਹਮਣੇ ਆਉਂਦੀ ਹੈ ਵੀ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਪੈਸੇ ਵੀ ਇਹਨਾਂ ਨੂੰ ਚਾਹੀਦੇ ਆ, ਤੇ ਫਿਰ ਸਾਨੂੰ
ਬਿਲਕੁਲ ਬਿਲਕੁਲ। ਲੱਗਦਾ ਵੀ ਹੁਣ ਲੱਗਦਾ ਕਿਤੇ ਨਾ ਕਿਤੇ ਲੋਕਾਂ ਦਾ ਰੁਝਾਨ ਇੱਧਰ ਵਧਿਆ। ਮੈਂ ਦੇਖਿਆ ਹੁਣ ਕਿਤੇ ਨਾ ਕਿਤੇ ਜਿਵੇਂ ਇੱਕ ਵਾਰ ਠਹਿਰਾਵ ਆ ਗਿਆ ਸੀ ਤਾਂ ਹੁਣ ਲੋਕ ਥੋੜੇ ਜਿਹੇ ਇੱਧਰ ਆਏ ਨੇ।
ਇੱਕ ਜੇ ਦੇਖਿਆ ਜੇ ਸੋਸ਼ਲ ਮੀਡੀਆ ਦੇ ਇੱਕ ਨੁਕਸਾਨ ਵੀ, ਇੱਕ ਫਾਇਦਾ ਵੀ ਹੈ। ਲੋਕ ਸਾਡੇ ਜਦੋਂ ਦੇਖਦੇ ਆ ਜਾਂ ਐਡ ਦੇਖਦੇ ਆ ਤਾਂ ਫਿਰ ਲੋਕ ਆਉਂਦੇ ਆ ਇੱਥੇ, ਤੇ ਜਾਂ ਮੋਬਾਈਲ 'ਚ ਦੇਖਦੇ ਆ ਬਾਜੀ, ਫਿਰ ਉਹਨਾਂ ਨੂੰ ਹੁੰਦਾ ਵੀ ਸਿੱਧਾ ਆਪਾਂ ਸਾਹਮਣੇ ਦੇਖੀਏ, ਲਾਈਵ ਦੇਖੀਏ।
ਲਾਈਵ ਦੇਖੀਏ। ਬਿਲਕੁਲ।
ਤਾਂ ਕਰਕੇ ਲੋਕਾਂ ਦੇ ਵਿੱਚ ਰੁਝਾਨ ਬਹੁਤ ਵਧਿਆ। ਇਹਦਾ ਸੋਸ਼ਲ ਮੀਡੀਆ ਦਾ ਵੀ ਬਹੁਤ ਇਹਦੇ ਵਿੱਚ ਅਹਿਮ ਰੋਲ ਵੀ ਆ, ਤੁਹਾਡਾ ਵੀ ਰੋਲ ਹੈ।
ਅਪੀਲ ਕੀ ਕਰਨਾ ਚਾਹੁੰਦੇ ਹੋ? ਕਿਉਂਕਿ ਨਸ਼ੇ ਤੋਂ ਦੂਰ ਹੋ, ਆਪਣੀ ਸਿਹਤ ਸੰਭਾਲੋ, ਜੇ ਸਿਹਤ ਸੰਭਾਲੋਗੇ ਤਾਂ ਸਭ ਕੁਝ ਹੋਊਗਾ, ਤੇ ਨਾਲੇ ਤੁਹਾਡੇ ਨਾਲ ਕਿਵੇਂ ਜੁੜਨ?
ਚੰਗੇ ਸਰੀਰ ਦੇ ਵਿੱਚ ਚੰਗਾ ਮਨ ਹੁੰਦਾ। ਜੇ ਸਰੀਰ ਚੰਗਾ ਹੋਊਗਾ, ਖੁਰਾਕ, ਮਨ ਵੀ ਚੰਗਾ। ਜੇ ਮਨ ਚੰਗਾ, ਸੋਚ ਚੰਗੀ ਹੋਊਗੀ। ਜੇ ਸੋਚ ਚੰਗੀ ਹੋਊਗੀ, ਮਨ ਨਸ਼ਿਆਂ ਵੱਲ ਜਾਣਾ ਹੀ, ਸਮਾਜ ਸੇਵਾ ਵੱਲ ਜਾਵਾਂਗੇ, ਮਾਂ ਪਿਓ ਦੀ ਸੇਵਾ ਵੱਲ ਜਾਵਾਂਗੇ। ਇਹ ਤਾਂ ਹੀ ਹੈ ਜੇ ਆਪਾਂ ਚੰਗੀ ਖੁਰਾਕ ਖਾਵਾਂਗੇ, ਚੰਗੀ ਵਰਜਿਸ਼ ਕਰਾਂਗੇ। ਵਰਜਿਸ਼ ਕੋਈ ਵੀ ਹੋ ਸਕਦੀ ਹੈ, ਡੰਡ ਬੈਠਕ ਵੀ ਹੋ ਸਕਦੀ, ਜ਼ਰੂਰੀ ਨਹੀਂ ਬਾਜੀ ਹੋ ਜਾਂਦੀ ਹੈ, ਕਬੱਡੀ ਵੀ ਹੋ ਸਕਦੀ ਹੈ, ਹੋਰ ਵੀ ਕੁਸ਼ਤੀ ਵੀ, ਭਲਵਾਨ ਵੀ ਹੋ ਸਕਦੀ ਹੈ। ਇਹ ਸਾਰੀਆਂ ਚੀਜ਼ਾਂ ਵਰਜਿਸ਼ ਨਾਲ ਹੀ ਸੰਬੰਧ ਰੱਖਦੀਆਂ ਨੇ। ਇਸ ਕਰਕੇ ਚੰਗਾ ਮਨ ਜ਼ਰੂਰੀ ਹੈ ਚੰਗੇ ਸਰੀਰ ਦੇ ਨਾਲ।
ਬਹੁਤ ਬਹੁਤ ਧੰਨਵਾਦ। ਤਾਂ ਕਹਿੰਦੇ ਫੇਰ ਮੇਰੇ ਜਾਂਦੇ ਹੋਏ ਕਹਿੰਦੇ ਤਕੀਏ ਪੈਂਦੀ ਬਾਜੀ ਵੀ ਤੂੰ ਬਾਜੀ ਕਿਉਂ ਨਹੀਂ ਵੇਖਦਾ, ਤੇ ਬਾਜੀ ਵੇਖਣਾ ਜ਼ਰੂਰ ਚਾਹੀਦੀ ਹੈ, ਕਿਉਂਕਿ ਇਹ ਵੀਰ ਆ ਜਿਹੜੇ ਬੜੀ ਮਿਹਨਤ ਕਰਦੇ ਨੇ, ਕਿਉਂਕਿ ਬਚਪਨ ਤੋਂ ਕਹਿੰਦੇ ਵੀ 3-3 ਵਜੇ ਉੱਠ ਕੇ ਜਿਹੜੇ ਅਸੀਂ ਮਿਹਨਤ ਕੀਤੀ ਹੈ, ਉਹ ਸਮਾਂ ਅੱਜ ਅਸੀਂ ਚੇਤੇ ਕਰਦੇ ਹਾਂ ਤਾਂ ਉਹ ਕਿਤੇ ਨਾ ਕਿਤੇ ਹੁਣ ਤੁਸੀਂ ਦੇਖੋ ਵੀ ਜਿਹੜਾ ਇੰਨੇ ਉੱਚੀ ਛਾਲ ਮਾਰਨੀ, ਫਿਰ ਆਪਦੇ ਗਲ ਦੇ ਨਾਲ ਸਰੀਆ ਮੋੜ ਦੇਣਾ, ਇਹ ਬਹੁਤ ਔਖਾ ਹੈ। ਬਾਈ ਜੀ ਨੇ ਕਹਿੰਦਾ ਸਿਰ ਤੇ ਘੜਾ ਰੱਖ ਕੇ ਤੇ ਉੱਤੇ ਬੰਦਾ ਖੜਾਤਾ, ਇਹ ਬਹੁਤ ਔਖਾ ਹੁੰਦਾ ਹੈ, ਪਰ ਮਿਹਨਤ ਬਹੁਤ ਹੈ। ਤਾਂ ਕਿਤੇ ਨਾ ਕਿਤੇ ਇਹਨਾਂ ਦਾ ਖਿਡਾਰੀਆਂ ਦਾ ਸਤਿਕਾਰ ਵੀ ਕਰਨਾ ਬਹੁਤ ਜ਼ਰੂਰੀ ਹੈ। ਬਠਿੰਡਾ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।